ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਬਲੌਗ ਜਿਹੜਾ ਹੈ ਉਹ ਹੈਗਾ ਜੀ ਮੇਲੇ ਦਾ, ਸ਼ਾਮ 84 ਦਾ ਜਿਹੜਾ ਮੇਲਾ ਆ, ਉਹਦਾ ਤੁਹਾਨੂੰ ਨਾਈਟ ਵਿਊ ਦਿਖਾਉਂਦੇ ਆ ਕਿ ਰਾਤ ਨੂੰ ਕਿਹੜੇ ਸਿੰਗਰ ਲੱਗੇ ਹੋਏ ਆ ਇੱਥੇ। ਅੱਜ ਹੈਗਾ ਮੇਲੇ ਦਾ ਦੂਜਾ ਦਿਨ ਤੇ ਉੱਥੇ ਦੀ ਲਾਈਟਿੰਗ ਸਭ ਕੁਝ ਦਿਖਾਉਂਦੇ ਆ। ਬਲੌਗ ਨਾਲ ਤੁਸੀਂ ਇੱਦਾਂ ਹੀ ਬਣੇ ਰਹੀਓ ਤੇ ਜਿਨ੍ਹਾਂ ਲੋਕਾਂ ਨੇ ਹਾਲੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਜਿਨ੍ਹਾਂ ਲੋਕਾਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਉਹ ਵੀਡੀਓ ਤੇ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਚਲੋ ਆਜੋ ਚੱਲਦੇ ਹਾਂ। ਲੋ ਜੀ, ਹੁਣ ਆਪਾਂ ਇੱਥੇ ਪਹੁੰਚ ਗਏ ਆ ਤੇ ਇਹ ਹੈਗਾ ਜੀ ਫਰੰਟ ਦਾ ਗੇਟ। ਦੇਖੋ ਕਿੰਨੀ ਸੋਹਣੀ ਲਾਈਟਿੰਗ ਕੀਤੀ ਗਈ ਆ ਤੇ ਤੁਹਾਨੂੰ ਸਾਰਾ ਦਿਖਾਉਂਦੇ ਆ। ਬਲੌਗ ਨਾਲ ਇਦਾਂ ਹੀ ਬਣੇ ਰਹੀਓ। ਆਹ ਆ ਬਾਹਰਲਾ, ਆਹ ਰੌਣਕ ਆ ਜੀ ਬਾਹਰ ਦੀ। ਤੁਸੀਂ ਦੇਖ ਸਕਦੇ ਆ ਕਿ ਕਿੱਦਾਂ ਸਾਰੀਆਂ ਦੁਕਾਨਾਂ ਸਜੀਆਂ ਹੋਈਆਂ ਆ, ਝੂਲੇ ਵਗੈਰਾ। ਰਾਤ ਨੂੰ ਵੀ ਦੇਖੋ ਕਿੰਨੀ ਰੌਣਕ ਆ, ਕਿੰਨਾ ਰਸ਼ ਆ ਰਾਤ ਨੂੰ ਵੀ। ਸਾਰੀਆਂ ਦੁਕਾਨਾਂ ਸਜੀਆਂ ਹੋਈਆਂ ਆ। ਦੇਖੋ ਜੀ ਕਿੰਨੀ ਸੋਹਣੀ ਲਾਈਟਿੰਗ ਕੀਤੀ ਹੋਈ ਆ, ਕਿੰਨੇ ਸੋਹਣੇ ਤਰੀਕੇ ਨਾਲ ਸਾਰਾ ਸਜਾਇਆ ਹੋਇਆ ਆ।
ਅਲੀ ਦੇ ਮਲੰਗੋ ਹੋਏ, ਅਲੀ ਦੇ ਮਲੰਗੋ ਹੋਏ, ਅਲੀ ਦੇ ਮਲੰਗੋ ਹੋਏ।
ਹੁਣ ਆਇਆ, ਮਾੜੀ ਵੀਡੀਓ ਬਣਾ ਕੇ ਆ ਗਿਆ।
ਅਲੀ ਦੇ ਮਲੰਗੋ, ਹਮੇਸ਼ਾ ਯਾਦ ਰੱਖਣਾ।
ਕੀ ਹਾਲ ਹੈ ਸਾਹਿਬ ਜੀ? ਠੀਕ ਠਾਕ?
ਅਲੀ ਵੱਲ ਤੱਕਣਾ, ਅਲੀ ਦੇ ਮਲੰਗੋ, ਹਮੇਸ਼ਾ ਯਾਦ ਰੱਖਣਾ, ਰੱਬ ਵੱਲ ਤੱਕਣਾ ਤੇ ਅਲੀ ਵੱਲ ਤੱਕਣਾ, ਅਲੀ ਦੇ
ਇੱਧਰ ਜੀ ਤੁਹਾਨੂੰ ਦਿਖਾਉਂਦੇ ਆ ਜੋਤੀ ਨੂਰਾਂ ਗਾ ਰਹੀ ਆ ਤੇ ਤੁਹਾਨੂੰ ਦਿਖਾਉਂਦੇ ਆ ਜੋਤੀ ਨੂਰਾਂ ਲਾਈਵ। ਜੋਤੀ ਨੂਰਾਂ ਨੂੰ ਦੇਖਣ ਲਈ ਦੇਖੋ ਕਿੰਨਾ ਰਸ਼ ਪਿਆ ਹੋਇਆ ਜੀ, ਪੰਡਾਲ ਪੂਰਾ ਸਜਿਆ ਹੋਇਆ ਪਿਆ ਆ।
ਤੇ ਬਾਬਾ ਜੀ ਸੁਣ ਕੇ, ਅਲੀ ਅਸਦੁੱਲਾ।
ਅਲੀ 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 ਅਲੀ।
ਬਹੁਤ ਹੀ ਸ਼ੁਕਰਗੁਜ਼ਾਰ ਹਾਂ ਸਾਡੇ ਅਲੀ ਬਾਬਾ ਜੀ। ਜਿੰਨੀ ਵੀ ਸੰਗਤ ਇੱਥੇ ਪਹੁੰਚੀ, ਇੱਕ ਇੱਕ ਕਦਮ ਚੱਲ ਕੇ ਸ਼ਬਦ।
ਇੱਧਰ ਦੇਖੋ ਜੀ, ਇੱਧਰ ਕਬੱਡੀ ਦੇ ਮੈਚ ਵੀ ਲੱਗੇ ਹੋਏ ਆ, ਲਗਾਤਾਰ ਕਬੱਡੀ ਦੇ ਮੈਚ ਹੋ ਰਹੇ ਆ, ਰਾਤ ਹੋਈ ਪਈ ਆ ਤੇ ਇੱਧਰ ਕਬੱਡੀ ਦੇ ਮੈਚ ਵੀ ਨਾਲੋਂ ਨਾਲ ਚੱਲ ਰਹੇ ਆ।
ਅਮਰੀਕਾ ਦੁਨੀਆ ਦਾ ਸਰਪੰਚ ਦੇਸ਼ ਹੈ।
ਇਹ ਵੀ ਮੇਲੇ ਦੀਆਂ ਰੌਣਕਾਂ ਨੂੰ ਹੋਰ ਵਧਾ ਰਹੇ ਆ।
ਜੇ ਰੱਬ ਤੋਂ ਬਾਅਦ ਕਿਸੇ ਦੀ ਚੱਲਦੀ ਹੈ ਤੇ ਕਹਿੰਦੇ ਅਮਰੀਕਾ ਦੀ ਚੱਲਦੀ ਹੈ। ਅਮਰੀਕਾ ਦੁਨੀਆ ਦਾ ਸਰਪੰਚ ਦੇਸ਼ ਹੈ। ਤੇ ਵੱਡੇ ਸਹਿਯੋਗ ਰਹੇ ਸਾਡੇ ਭਰਾਵਾਂ ਦੇ ਬਹੁਤ। ਉਧਰ ਸਰਦਾਰ ਵਰਿੰਦਰਜੀਤ ਸਿੰਘ ਜੀ USA 1 lakh ਰੁਪਏ ਦਾ ਕਹਿੰਦੇ ਉਹਨਾਂ ਦਾ ਯੋਗਦਾਨ ਹੈ, ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ। ਵੱਡਾ ਮਾਣ, ਵੱਡਾ ਪਿਆਰ ਵੀਰਾਂ ਨੇ ਪਹੁੰਚਦਾ ਕਰ ਦਿੱਤਾ, ਸਾਰਿਆਂ ਦਾ ਦਿਲੋਂ ਸਤਿਕਾਰ ਹੈ। ਬਹੁਤ ਵੱਡਾ ਧੰਨਵਾਦ ਸਾਰੇ ਖੇਡ ਪ੍ਰਮੋਟਰਾਂ ਦਾ, ਦਾਨੀ ਸੱਜਣਾਂ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਯੋਗਦਾਨ ਦਿੱਤੇ। ਪਰ ਇਧਰ ਅਲੀ ਟਾਹਲੀ ਸਾਰੀ ਵਾਲਾ ਇੱਕ ਤਕੜਾ ਅੰਕ ਜੋੜਦਾ ਹੋਇਆ, ਇੱਕ ਇੱਕ ਪੁਆਇੰਟ ਬੜਾ ਕਹਿੰਦੇ ਮਾਇਨੇ ਰੱਖਦਾ। ਮੈਂ ਲਵੀ ਭਾਈ ਨੂੰ ਬੇਨਤੀ ਕਰਾਂਗਾ, ਓਪਨ ਦੀਆਂ ਟੀਮਾਂ ਵੀ ਆਪਾਂ ਜ਼ਰੂਰ ਇਹ ਸੱਦ ਲਈਏ। ਜੱਬੋਵਾਲ ਦੀ ਟੀਮ ਪਹੁੰਚ ਚੁੱਕੀ ਹੈ ਤੇ ਨਾਲ ਕਿਹੜੀ ਟੀਮ ਹੈ ਜੀ, ਉਹ ਵੀ ਆਪਾਂ ਦੱਸ ਦਈਏ। ਇਧਰ ਜ਼ਫਰ ਦੀ ਟੀਮ ਵੱਲੋਂ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਨੌਜਵਾਨ ਖਿਡਾਰੀ ਕਹਿੰਦੇ ਵੱਧ ਚੁੱਕਾ ਰਾਜਵੀਰ। ਬਹੁਤ ਤਗੜੀ ਟੀਮ ਹੈ, ਵਧੀਆ ਖਿਡਾਰੀਆਂ ਦੇ ਵਿੱਚ ਗੱਲਾਂ ਹੁੰਦੀਆਂ ਜੇ ਵਧੀਆ ਟੀਮ ਲੈ ਕੇ ਪਹੁੰਚਾ ਭਰਾ ਸਾਡਾ ਮੇਲਾ ਕਹਿੰਦੇ ਪਿੰਡ ਸ਼ਾਮ 84 ਦੀ ਧਰਤੀ ਦਾ। ਇਧਰ ਲਾਂਬੜਾ ਵਾਲੇ ਖਿਡਾਰੀ ਨੇ ਕੋਸ਼ਿਸ਼, ਪਰ ਨੰਨੂ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਸੰਨੀ ਫਿਰ ਤਿਆਰ ਬਰ ਤਿਆਰ ਆ। ਪਹਿਲੇ ਮੈਚਾਂ ਵਿੱਚ ਵੀ ਇਸ ਖਿਡਾਰੀ ਨੇ ਕੱਛੇ ਨੂੰ ਮਿੱਟੀ ਨਹੀਂ ਲੱਗਣ ਦਿੱਤੀ, ਆਤਮ ਵਿਸ਼ਵਾਸ ਦੇ ਨਾਲ ਕਬੱਡੀਆਂ ਪਾਈਆਂ ਨੇ ਤੇ ਆਹ ਵਾਲੇ ਮੈਚ ਦੇ ਵਿੱਚ ਵੀ ਕਮਾਲ ਕਰੀ ਜਾਂਦਾ। ਚੱਲ ਵੀ ਅਲੀ ਪਾ ਨੌਜਵਾਨ ਅਗਲੀ ਕਬੱਡੀ ਖੇਡ ਮੈਦਾਨ ਦੇ ਅੰਦਰ। ਓਪਨ ਦੀਆਂ ਟੀਮਾਂ ਨੂੰ ਵੀ ਬੇਨਤੀ ਹੈ, ਤੀਜੇ ਰਾਊਂਡ ਦੀਆਂ ਜਿਹੜੀਆਂ ਅਨਾਉਂਸ ਕੀਤੀਆਂ ਨੇ ਉਹ ਵੀ ਲਾਗੇ ਰਹਿਣ ਖੇਡ ਗਰਾਊਂਡ ਦੇ ਵਿੱਚ। ਰਾਹਾਂ ਦੇ ਵਿੱਚੋਂ ਰਾਹ ਬਣਾ ਲਿਆ ਖਿਡਾਰੀ ਨੇ। ਸਾਦਿਕ ਦੀ ਕਬੱਡੀ।
ਓਏ ਭਗਵਾਨਪੁਰ ਵਾਲੇ ਕਿੱਥੇ ਆ? ਹੱਥ ਖੜਾ ਕਰ ਦਿਓ। ਭਗਵਾਨਪੁਰ ਪਲੀਜ਼ ਕਿੱਥੇ ਆ? ਓਏ ਭਗਵਾਨਪੁਰ ਵਾਲੇ ਆ ਜਾਓ, ਆ ਜਾਓ। ਭਾਈ ਫਿਰ ਕੀ ਬਣ ਗਿਆ ਜੀ? ਇਹ ਆ ਜਾ ਕੇ ਪਿਆਰ ਨਾਲ ਯਾਰ, ਪਿਆਰ ਨਾਲ। ਏਦਾਂ ਨਾ ਕਰੋ, ਪਿਆਰ ਨਾਲ, ਕੋਈ ਗੱਲ ਨਹੀਂ, ਹੋ ਜਾਂਦਾ ਯਾਰ, ਏਦਾਂ ਨਾ ਕਰੋ ਪਲੀਜ਼, ਪਿਆਰ ਨਾਲ, ਜਿਹਦੇ ਨਾਲ ਮਸਲੇ ਵਿਗੜ।
ਹੁਣ ਅਸੀਂ ਆ ਗਏ ਹਾਂ ਜੀ ਪੰਡਾਲ ਵਿੱਚ ਤੇ ਜੋਤੀ ਨੂਰਾਂ ਤੁਹਾਨੂੰ ਦਿਖਾਵਾਂਗੇ ਲਗਾਤਾਰ ਗਾਉਂਦੀ, ਤੇ ਬਲੌਗ ਨੂੰ ਇੱਦਾਂ ਹੀ ਦੇਖੀ ਜਾਓ ਤੇ ਕਮੈਂਟ ਤੇ ਲਾਈਕ ਕਰ ਦਿਓ।
ਅਲੀ ਅਸਦੁੱਲਾ ਅਲੀ ਨਾਤਿਕੇ ਕੁਰਾਨ। ਅਲੀ ਨਾਲ ਵਸਦਾ ਮਲੰਗਾਂ ਦਾ ਜਹਾਨ। ਅਲੀ ਨਾਲ, ਅਲੀ ਨਾਲ ਵਸਦਾ ਮਲੰਗਾਂ ਦਾ ਜਹਾਨ। ਨਾਰਾ ਮਾਰੋ ਅਲੀ ਦਾ, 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 ਨਾਰਾ ਮਾਰੋ ਅਲੀ।